ਜੀ ਸਪੀਕਰ ਸਾਹਿਬ ਸੋ ਮੇਰੀ ਬੇਨਤੀ ਇਹ ਹੈ ਸਪੀਕਰ ਸਾਹਿਬ ਕਈ ਦਿਨ ਦੀਆਂ ਕਿਸਾਨ ਜਥੇਬੰਦੀਆਂ ਚੰਡੀਗੜ੍ਹ ਤੇ ਚੰਡੀਗੜ੍ਹ ਤੇ ਬਾਰਡਰਸ ਤੇ ਬੈਠੀਆਂ ਕੱਲ ਉਹਨਾਂ ਨੇ ਆਨਰੇਬਲ ਐਗਰੀਕਲਚਰ ਮੰਤਰੀ ਖੁੱਡੀਆਂ ਸਾਹਿਬ ਇਹਨਾਂ ਨੂੰ ਇੱਕ ਮੈਮੋਰੰਡਮ ਦਿੱਤਾ ਸੀ ਇੱਕ ਮੇਰੇ ਵਾਸਤੇ ਵੀ ਇਹਨਾਂ ਦੇ ਹੱਥੀਂ ਕਲਿਆ ਜੀ ਮੇਰੀ ਗੁਜ਼ਾਰਿਸ਼ ਤੁਹਾਨੂੰ ਹੈ ਕਿ 올 ਪਾਰਟੀ ਇੱਕ ਡੈਲੀਗੇਸ਼ਨ ਬਣਾ ਲਓ ਜਾਂ ਤੇ ਉਹਨਾਂ ਨੂੰ ਉੱਥੇ ਮਿਲ ਲਿਏ ਜਾਂ ਆਪਣੇ ਕੋਲ ਬੁਲਾ ਲਓ ਜਿਹੜੀਆਂ ਡਿਮਾਂਡ ਸੈਂਟਰ ਨਾਲ ਨੇ ਉਹ ਸਟੇਟ ਗਵਰਨਮੈਂਟ ਇਕੱਤਰੇ ਜਿਹੜੀਆਂ ਤੁਹਾਡੇ ਨਾਲ ਨੇ ਉਹਨਾਂ ਤੇ ਵੀ ਗੰਭੀਰਤਾ ਨਾਲ ਆਪਾਂ ਉਹਨਾਂ ਦੇ ਨਾਲ ਚਰਚਾ ਕੀਤੀ ਜਾਏ ਇਹਦੀ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਵੀ ਪੈ ਸਕਦੀ ਹੈ ਇਹਨਾਂ ਨੂੰ ਇੱਥੇ ਨਾ ਬੈਠਣ ਦਿੱਤਾ ਜਾਏ ਜੀ ਮੇਰੀ ਗੁਜ਼ਾਰਿਸ਼ ਹੈ ਜਲਦੀ ਤੋਂ ਜਲਦੀ ਗੱਲ ਸੁਣ ਕੇ ਉਹਨਾਂ ਨੂੰ ਹਰਕ ਕਰਕੇ ਘਰਾਂ ਨੂੰ ਜਾਣ ਇੱਕ ਜੀ ਥੈਂਕ ਯੂ ਨੰਬਰ 2 ਸਰ ਇੱਕ ਬਹੁਤ ਗੰਭੀਰ ਮਸਲਾ ਹੈ ਚੰਦਨ ਦਿਨ ਪਹਿਲੇ ਕੁਝ ਕਿਸਾਨ ਲੀਡਰਸ ਦਿੱਲੀ ਦੇ 에어ਪੋਰਟ ਤੋਂ ਜਿਹਦੇ ਵਿੱਚ ਸਾਬਲਦੇਵ ਸਿੰਘ ਸਰਸਰ ਡਾਲੇਵਾਲ ਸਾਹਿਬ ਸ੍ਰੀ ਸਹਾ ਪਾਇਏ ਸੀ ਦਿੱਲੀ 에어ਪੋਰਟ ਤੋਂ ਤਾਮਿਲਨਾਡ ਜਾ ਰਹੇ ਸੀ ਕਿਸਾਨਾਂ ਦੀ ਇੱਕ ਮੀਟਿੰਗ ਨੂੰ ਉਹਦੇ ਵਿੱਚ ਹਿੱਸਾ ਲੈਣ ਵਾਸਤੇ ਇੰਡੀਅਨ 에ਅਰਲਾਈਨਸ ਨੇ ਚਾਰ ਜਿਹੜੇ ਕਿਸਾਨ ਲੀਡਰ ਨੇ ਕਿਉਂਕਿ ਸ੍ਰੀ ਸਹਾ ਪਾਇਏ ਸੀ ਜਿਸਾ ਤੁਸੀਂ ਵੀ ਅਮਰਤਹਰੀ ਹੋ ਉਸ ਤਰ੍ਹਾਂ ਉਹਨਾਂ ਨੂੰ ਡਿਟੇਨ ਕਰ ਦਿੱਤਾ ਗਿਆ ਉਹਨਾਂ ਨੂੰ ਕਿਹਾ ਗਿਆ ਕਿ ਤੁਹਾਨੂੰ ਅਸੀਂ ਬਕਾਇਦਾ ਤੌਰ ਟਿਕਟਸ ਦੇ ਅਲਾਵਾ ਉਹਨਾਂ ਨੂੰ ਜਹਾਜ਼ੋਂ ਉਤਾਰਿਆ ਗਿਆ ਮੈਂ ਚਾਹਾਂਗਾ ਕਿ ਗਵਰਨਮੈਂਟ ਆਫ ਪੰਜਾਬ ਜਿਹੜੀ ਹੈ ਸਿਵਲ ਅਫੇਅਰਿਨ ਮਿਨਿਸਟਰ ਨਾਲ ਆਪਣੀ ਗਹਿਰੀ ਚਿੰਤਾ ਵੀ ਤੇ ਆਪਣਾ ਬਕਾਇਦਾ ਤੌਰ ਇਤਰਾਜ਼ ਵੀ ਜਤਾਏ ਕਿ ਜਿਹੜੇ ਸਿੱਖ ਸਿੰਬल्स ਆਫ ਰਿਲੀਜੀਅਨ ਨੇ ਵਰਲਡ ਓਵਰ ਲੋਕਾਂ ਨੇ ਕਦੀ ਇੰਟਰਨੈਸ਼ਨਲ 에ਰਪੋਰਟਸ ਤੇ ਕਦੀ ਟੱਚ ਨਹੀਂ ਕੀਤਾ ਦੀ ਇਹਨਾਂ ਸਾਡੇ ਆਪਣੇ ਦੇਸ਼ ਦੇ ਵਿੱਚ ਅਜੇ ਵੀ ਅਨਅਵੇਰਨੈਸ ਇੰਨੀ ਹੈ ਜੀ ਤਾਂ ਇਸ ਗੱਲ ਤੇ ਵੀ ਮੈਂ ਚਾਹਾਂਗਾ ਕਿ ਜਰੂਰ ਕਿਰਪਾ ਕਰਕੇ ਡਾਇਰੈਕਸ਼ਨ ਗਵਰਨਰ ਦੇ ਦੇਖੋ ਤੁਹਾਡੀ ਬੜਾ ਚਿੰਤਾ ਵਾਜਿਬ ਹੈ ਜਿਹੜੀਆਂ ਅ ਲੋਕਲ ਫਲਾਈਟਸ ਹੈ